ਜਿੱਦਾਂ ਨਾ ਮਾਂ ਆਪਣੇ ਪੁੱਤ ਨੂੰ ਪਾਲਦੀ ਆ, ਐਦਾਂ ਕਿਸਾਨ ਆਪਣੀ ਫਸਲ ਨੂੰ ਬੜੀ ਰੀਝ ਨਾਲ ਪਾਲਦਾ। ਕਿ ਨੇ ਕਈ ਜਿਹੜੇ ਬਜ਼ੁਰਗ ਕਿਸਾਨ ਨੇ ਜੀ, ਉਹ ਆਪਣੀ ਫਸਲ ਨਾਲ ਗੱਲਾਂ ਕਰਦੇ ਨੇ। ਸਤਲੁਜ ਦਾ ਜਿਹੜਾ ਕਿ ਪਾਣੀ ਦਾ ਪੱਧਰ ਹੈ ਉਹ ਵੱਧ ਰਿਹਾ ਕਿ ਜੀ ਕੇਂਦਰ ਸਰਕਾਰ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਐਲਾਨਣ ਵਾਸਤੇ ਤਿਆਰ ਹੋਈ ਹੈ। ਤਿਆਰੀਆਂ ਹੀ ਕਰ ਰਹੇ ਨੇ ਸਾਰੀਆਂ ਤਿਆਰੀਆਂ, ਐਦਾਂ ਕਰਨ ਲੱਗੇ ਹੋਏ ਜਿੱਦਾਂ ਕੋਈ ਵਿਆਹ ਧਰਿਆ ਹੁੰਦਾ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਕੇਂਦਰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਨੁਸਾਰ ਅਜੇ ਤੱਕ ਸੋਲਾਂ ਸੌ ਕਰੋੜ ਰੁਪਈਆ ਵੀ ਨਹੀਂ ਦਿੱਤਾ। ਮੈਚ ਤਾਂ ਅਸੀਂ ਕ੍ਰਿਕਟ ਦਾ ਖੇਡ ਸਕਦੇ ਹਾਂ ਕਿਉਂਕਿ ਉਹਦੇ ਵਿੱਚ ਵੱਡੇ ਸਾਹਿਬ ਅਮਿਤ ਸ਼ਾਹ ਦਾ ਮੁੰਡਾ ਸ਼ਾਮਲ ਹੈ, ਖੇਡ ਸਕਦੇ ਹਾਂ ਅਸੀਂ, ਪਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਜਾਣ ਲਈ ਬੈਨ ਕਰ ਦਿੱਤਾ ਗਿਆ। ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਤੋਂ ਰੋਕਿਆ ਕੇਂਦਰ ਸਰਕਾਰ ਨੇ। ਇਹ ਦਿਖਾਤਾ ਸਾਨੂੰ ਵੀ ਤੁਸੀਂ ਸਾਡੇ ਪ੍ਰਤੀ ਕਿੰਨੇ ਕੁ ਦਬਾਇਤ ਵਾਲੇ ਹੋ। ਹਵਾਈ ਸਰਵੇ ਕਰਕੇ ਚਲੇ ਗਏ ਮੋਦੀ ਜੀ, ਬੱਚੇ ਨਾਲ ਖੇਡ ਕੇ ਚਲੇ ਗਏ ਮੋਦੀ ਜੀ, ਸਾਨੂੰ ਕੀ ਮਿਲਿਆ? ਅਰੇ ਪੰਜਾਬ ਨਾਲ ਤੁਸੀਂ ਐਡਾ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਵਾਪਸ ਜਾਓ ਕੰਗਣਾ, ਤੁਸੀਂ ਬੜੇ ਦੇਰ ਨਾਲ ਆਏ ਹੋ।
ਜੀ।
ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਇਹਨੂੰ ਤੁਰੰਤ ਦੇ ਦੇਣਾ ਚਾਹੀਦਾ।
ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ, ਤੇ ਕਈ ਥਾਵਾਂ ਤੇ ਮੌਸਮ ਖਰਾਬ ਵੀ ਦੱਸਿਆ ਜਾ ਰਿਹਾ ਹੈ ਤੇ ਦਰਿਆਵਾਂ 'ਚ ਪਾਣੀ ਚੜ੍ਹਦਾ ਵੀ ਦਿਖ ਰਿਹਾ ਜੀ।
ਬਿਲਕੁਲ ਜੀ, ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆਪਾਂ ਗੱਲ ਤਕਰੀਬਨ ਡੇਲੀ ਕਰਦੇ ਹਾਂ ਕਿ ਝੋਨਾ ਮੰਡੀਆਂ ਵਿੱਚ ਆਉਣ ਲੱਗ ਪਿਆ, ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਆ।
ਜੀ ਜੀ।
ਸੋਨੇ ਰੰਗਾ ਭਾਅ ਸਾਡੀ ਪੰਜਾਬ ਦੀ ਧਰਤੀ ਤੇ ਮਾਰ ਰਹੀ ਆ ਤੇ ਉਹ ਹਰ ਕਿਸਾਨ ਦੇ ਜ਼ਿਹਨ ਨੂੰ ਖੁਸ਼ੀ ਨਸੀਬ ਕਰਦੀ ਆ, ਖੁਸ਼ੀ ਮਹਿਸੂਸ ਹੁੰਦੀ ਆ।
ਜੀ।
ਚੰਗਾ ਪੱਖ ਹੁੰਦਾ ਇਹ, ਕਿਉਂਕਿ ਕਿਸਾਨ ਆਪਣੀ ਫਸਲ ਨੂੰ ਬੜੀ ਰੀਝਾਂ ਨਾਲ ਪਾਲਦਾ। ਜਿੱਦਾਂ ਨਾ ਮਾਂ ਆਪਣੇ ਪੁੱਤ ਨੂੰ ਪਾਲਦੀ ਆ, ਐਦਾਂ ਕਿਸਾਨ ਆਪਣੀ ਫਸਲ ਨੂੰ ਬੜੀ ਰੀਝ ਨਾਲ ਪਾਲਦਾ।
ਜੀ।
ਮੌਕੇ ਸਿਰ ਪਾਣੀ ਦੇਣਾ, ਮੌਕੇ ਸਿਰ ਰੇਤ ਖਾਦ ਪਾਉਣਾ, ਮੌਕੇ ਸਿਰ ਉਹਦਾ ਧਿਆਨ ਰੱਖਣਾ, ਕਿਤੇ ਕੋਈ ਕਿਸੇ ਪ੍ਰੋਬਲਮ ਤਾਂ ਨਹੀਂ ਹੈਗੀ। ਮਤਲਬ ਕਈ ਕਿਸਾਨ ਤਾਂ ਨਾ ਜੀ, ਮੈਂ ਦੇਖੇ ਨੇ ਕਈ ਜਿਹੜੇ ਬਜ਼ੁਰਗ ਕਿਸਾਨ ਨੇ ਜੀ, ਉਹ ਆਪਣੀ ਫਸਲ ਨਾਲ ਗੱਲਾਂ ਕਰਦੇ ਨੇ, ਆਪਣੀ ਫਸਲ ਨਾਲ ਗੱਲਾਂ ਜਾ ਜਾਂਦੇ, ਸਵੇਰੀ ਜਾਣਗੇ, ਨਾਲੇ ਘੁੰਮ ਫਿਰ ਕੇ ਆਉਣਗੇ, ਨਾਲੇ ਆਪਣੀ ਹਾਜਤਾਂ ਪੂਰੀਆਂ ਕਰਾਉਣਗੇ ਤੇ ਨਾਲੇ ਆਪਣੀਆਂ ਆਪਣੇ ਖੇਤਾਂ ਵਿੱਚ ਪੱਕੀ ਹੋਈ ਜਾਂ ਕੱਚੀ ਜਾਂ ਸ਼ੁਰੂ ਹੋਈ ਫਸਲ ਨਾਲ ਗੱਲਾਂ ਵੀ ਕਰ ਲੈਣਗੇ ਤੇ ਬੜੀ ਇੰਟਰਸਟਿੰਗ ਗੱਲਾਂ ਨੇ।
ਜੀ। ਜੀ।
ਵੈਸੇ ਇਹ ਬੜੀਆਂ ਔਖੀਆਂ ਨੇ ਸਮਝਣੀਆਂ ਗੱਲਾਂ, ਕਿ ਗੱਲਾਂ ਕਿਵੇਂ ਹੁੰਦੀਆਂ ਨੇ ਉਹਦੇ ਨਾਲ, ਗੱਲਾਂ ਕਿਵੇਂ ਹੋ ਸਕਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਜਦੋਂ ਫਸਲ ਸਾਡੀ ਪੁੱਤਾਂ ਵਾਂਗ ਪਲੀ ਹੋਈ ਫਸਲ ਪੱਕਦੀ ਹੈ, ਜਦੋਂ ਇਹ ਉੱਪਰੋਂ ਬੱਦਲ ਖੜਕਦਾ ਨਾ, ਤਾਂ ਫਿਰ ਧੁੜਕੂ ਲੱਗ ਜਾਂਦਾ ਪ੍ਰੋਬਲਮ ਹੋ ਜਾਂਦੀ ਹੈ।
ਜੀ,
ਦੋ ਦਿਨਾਂ ਦਾ ਹੋਰ ਅਲਰਟ ਹੈ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਾਰਿਸ਼ ਪੈ ਸਕਦੀ ਹੈ, ਮੀਂਹ ਪੈ ਸਕਦਾ।
ਜੀ,
ਭਾਵੇਂ ਕਿ ਸਾਡੇ ਕਿਸਾਨ ਵੀਰਾਂ ਲਈ, ਸਾਡੇ ਲਈ ਇਹ ਇੰਨੀ ਵਧੀਆ ਖਬਰ ਨਹੀਂ ਹੈਗੀ, ਪਰ ਫਿਰ ਵੀ ਕੁਦਰਤ ਜਾਂਦੀ ਜਾਂਦੀ ਮੌਨਸੂਨ ਜਿਹੜੀ ਹੈਗੀ ਆ ਉਹ ਸਾਨੂੰ ਪ੍ਰੋਬਲਮ ਦੇ ਰਹੀ ਆ ਸਤਲੁਜ ਦਾ ਜਿਹੜਾ ਕਿ ਪਾਣੀ ਦਾ ਪੱਧਰ ਹੈ ਉਹ ਵੱਧ ਰਿਹਾ, ਕਿਉਂਕਿ ਪਾਣੀ ਛੱਡਿਆ ਗਿਆ ਉੱਪਰੋਂ ਫੇਰ
ਜੀ। ਜੀ,
ਇਨਡਾਇਰੈਕਟਲੀ, ਮਤਲਬ ਅਣਕਿਆਸਾ ਅਣਦੱਸਿਆ ਪਾਣੀ ਛੱਡਿਆ ਗਿਆ, ਫੇਰ ਸਤਲੁਜ ਫੇਰ ਵਧਿਆ ਹੋਇਆ, ਧੁੱਸੀ ਬੰਨ ਦੇ ਨੂੰ ਵੀ ਖਤਰਾ ਬਣਿਆ ਹੋਇਆ ਜੀ।
ਜੀ,
ਕੱਲ ਪੰਜਾਬ ਦੇ ਰਾਜਪਾਲ ਨੂੰ ਜਾਂ ਪੰਜਾਬ ਦੇ ਰਾਜਪਾਲ ਕੋਲੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਆਏ ਨੇ। ਖੱਟੜ ਸਾਹਿਬ ਹਰਿਆਣੇ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਆ ਉਹਨਾਂ ਨੇ ਵੀ ਪੰਜਾਬ ਦੇ ਲਈ ਕਈ ਸਾਰੀਆਂ ਗੱਲਾਂ ਕੀਤੀਆਂ ਨੇ।
ਜੀ।
ਉਹਨਾਂ ਨੇ ਵੀ ਪੰਜਾਬ ਵਿੱਚ ਆਏ ਹੜ੍ਹਾਂ ਦਾ ਜਾਇਜ਼ਾ ਲਿਆ। ਮੈਨੂੰ ਸਮਝ ਨਹੀਂ ਆਉਂਦੀ ਇਹ ਕੇਂਦਰੀ ਮੰਤਰੀ ਜਾਇਜ਼ਾ ਲੈਣ ਵਾਸਤੇ ਹੀ ਇੱਥੇ ਆਉਂਦੇ ਆ ਕਦੇ ਅਜੇ ਤੱਕ। ਵੈਸੇ ਇਹ ਗੱਲ ਮੀਡੀਆ ਵਿੱਚ ਆਈ ਹੈ ਅੱਜ ਥੋੜ੍ਹੀ ਜਿਹੀ ਕਿ ਜੀ ਕੇਂਦਰ ਸਰਕਾਰ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਐਲਾਨਣ ਵਾਸਤੇ ਤਿਆਰ ਹੋਈ ਆ ਤਿਆਰੀਆਂ ਹੀ ਕਰ ਰਹੇ ਨੇ ਸਾਰੀਆਂ ਤਿਆਰੀਆਂ, ਐਦਾਂ ਕਰਨ ਲੱਗੇ ਹੋਏ ਜਿੱਦਾਂ ਕੋਈ ਵਿਆਹ ਧਰਿਆ ਹੁੰਦਾ, ਵਿਆਹ ਧਰਿਆ ਹੁੰਦਾ, ਐਦਾਂ ਤਿਆਰੀਆਂ ਕਰਨ ਲੱਗੇ ਹੋਏ ਆਪਾਂ ਐਦਾਂ ਦੀ।
ਜੀ। ਜੀ।
ਜਦ ਕਿ ਤੁਹਾਨੂੰ ਜਦੋਂ ਬੰਦੇ ਦੇ ਜ਼ਖਮ ਅੱਲੇ ਆ ਨਾ, ਜੇ ਤੁਸੀਂ ਉਸ ਟਾਈਮ ਹੀ ਉਹਦਾ ਇਲਾਜ ਨਹੀਂ ਕਰੋਗੇ, ਅੱਲੇ ਜ਼ਖਮਾਂ ਤੇ ਮਰਹਮ ਨਹੀਂ ਲਗਾਓਗੇ, ਉਸ ਨੂੰ ਐਂਟੀਬਾਇਓਟਿਕ ਜਾਂ ਜੋ ਵੀ ਨਹੀਂ ਦਿਓਗੇ, ਤਾਂ ਉਹ ਜ਼ਖਮ ਹੋਰ ਚੌੜਾ ਹੋ ਜਾਣਾ, ਮੋਟਾ ਲੰਮਾ ਬਸਣਾ, ਟਾਂਕੇ ਵੀ ਲਾਉਣੇ ਪੈਂਦੇ ਆ। ਪਰ ਜੇਕਰ ਤੁਸੀਂ ਨਹੀਂ ਦਿਓਗੇ ਨਾ, ਉਹਨੂੰ ਇਲਾਜ ਨਹੀਂ ਕਰੋਗੇ, ਤਾਂ ਬਾਅਦ ਵਿੱਚ ਇਲਾਜ ਕਰਾਂਗੇ ਜੀ, ਹਰੇ ਹੋਰ ਮੋਟਾ ਤੜ ਚੌੜਾ ਜ਼ਖਮ ਹੋ ਲੈਣ ਦਿਓ ਇਹ ਗੱਲ ਆਮ ਤੌਰ ਤੇ ਆਪਾਂ ਕਹਿ ਕਹਿੰਦੇ ਆ ਕਿ ਯਾਰ ਕੇਂਦਰ ਸਰਕਾਰ ਦੇ ਵਜ਼ੀਰ ਆਈ ਜਾਂਦੇ ਆ ਇੱਥੇ, ਕੋਈ ਘਨੌਰ ਹਲਕੇ ਵਿੱਚ ਆ ਗਿਆ, ਕੋਈ ਉਧਰ ਖਨੌਰੀ ਇਲਾਕੇ ਵਿੱਚ ਚਲਾ ਗਿਆ, ਕੋਈ ਉਧਰ ਤਰਨਤਾਰਨ ਇਲਾਕੇ ਵਿੱਚ ਚਲਾ ਗਿਆ, ਗੁਰਦਾਸਪੁਰ ਇਲਾਕੇ ਵਿੱਚ ਚਲਾ ਗਿਆ, ਦੀਨਾਨਗਰ ਦੇ ਵਿੱਚ ਚਲਾ ਗਿਆ।
ਜੀ।
ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਕੇਂਦਰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਨੁਸਾਰ ਅਜੇ ਤੱਕ ਸੋਲਾਂ ਸੌ ਕਰੋੜ ਰੁਪਈਆ ਵੀ ਨਹੀਂ ਦਿੱਤਾ ਇਹ ਸਾਡੇ ਲਈ ਹੋਰ ਇਸ ਤੋਂ ਵੱਡਾ ਦਿੱਲੀ ਪੰਜਾਬ ਲਈ ਕੀ ਕਰ ਸਕਦੀ ਆ ਪੰਜਾਬ ਪ੍ਰਤੀ ਪਤਾ ਨਹੀਂ ਕਿਉਂ ਦਵੈਤ ਵਾਲੀ ਗੱਲ ਹੈ।
ਜੀ। ਜੀ।
ਪਹਿਲਾਂ ਆ ਤੁਸੀਂ ਲੈ ਲਓ ਗੱਲ ਜਿਹੜੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆਉਣਾ ਹੈ, ਪਾਕਿਸਤਾਨ ਵੀ ਸਾਡੀ ਸੰਗਤ ਜਾਂਦੀ ਆ, ਸਿੱਖ ਜਾਂਦੇ ਆ, ਕੋਈ ਜ਼ਰੂਰੀ ਨਹੀਂ ਪੰਜਾਬ ਦੇ ਸਿੱਖ ਹੁੰਦੇ ਆ ਉਹ ਇਸ ਵਾਰੀ ਤਾਂ ਬੈਨ ਕਰਤਾ ਉਹਨਾਂ ਨੇ,
ਜੀ, ਜੀ।
ਕ੍ਰਿਕਟ ਦਾ ਮੈਚ ਤਾਂ ਅਸੀਂ ਖੇਡਾਂਗੇ ਆ, ਮੇਰੇ ਖਿਆਲ 'ਚ ਇੱਕੀ ਨੂੰ ਫੇਰ ਆ ਮੈਚ ਕ੍ਰਿਕਟ ਦਾ, ਟਿਵਾਣਾ ਸਾਹਿਬ।
ਜੀ ਬਿਲਕੁਲ,
ਇੱਕੀ ਤਰੀਕ ਨੂੰ ਸਿਰ ਫੇਰ ਹਾਂ ਮੈਚ ਆ ਗਿਆ ਕ੍ਰਿਕਟ ਦਾ, ਦੁਬਈ ਦੇ ਵਿੱਚ ਹੀ ਹੋਣਾ, ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੁਬਈ ਦੇ ਵਿੱਚ ਹੋਣਾ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਮੈਚ ਫੇਰ ਆ ਗਿਆ।
ਇੱਕੀ ਤਰੀਕ ਨੂੰ ਫਿਰ ਤੋਂ ਹੋ ਰਿਹਾ ਜੀ।
ਮੈਚ ਤਾਂ ਅਸੀਂ ਕ੍ਰਿਕਟ ਦਾ ਖੇਡ ਸਕਦੇ ਹਾਂ ਕਿਉਂਕਿ ਉਹਦੇ ਵਿੱਚ ਵੱਡੇ ਸਾਹਿਬ ਅਮਿਤ ਸ਼ਾਹ ਦਾ ਮੁੰਡਾ ਸ਼ਾਮਲ ਹੈ, ਖੇਡ ਸਕਦੇ ਹਾਂ ਅਸੀਂ, ਪਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਜਾਣ ਜਾਣ ਲਈ ਬੈਨ ਕਰ ਦਿੱਤਾ ਗਿਆ।
ਜੀ
ਕਰਤਾਰਪੁਰ ਕੋਰੀਡੋਰ ਸਾਡਾ ਬੰਦ ਕੀਤਾ ਪਿਆ, ਸ਼ਰਧਾਲੂ ਜਾਂਦੇ ਸੀ ਉੱਥੇ।
ਜੀ।
ਰਾਜਾ ਵੜਿੰਗ ਵਰਗੇ ਬੰਦਿਆਂ ਨੇ ਕਹਿ ਕਿ ਭਾਈ ਤੁਸੀਂ ਖੋਲ੍ਹ ਦਿਓ ਉਹਨੂੰ, ਹੁਣ ਤਾਂ ਹੁਣ ਤਾਂ ਤੁਸੀਂ ਕ੍ਰਿਕਟ ਵੀ ਖੇਡ ਲਈ ਆ, ਹੁਣ ਤਾਂ ਚੌਕੇ ਛੱਕੇ ਵੀ ਮਾਰ ਲਏ, ਹੁਣ ਤਾਂ ਸਾਡੇ ਵਾਲੇ ਪਾਸੇ ਦਾ ਤੁਸੀਂ ਚੌਕਾ ਹੀ ਮਾਰ ਦਿਓ, ਛੱਕਾ ਨਾ ਮਾਰਿਓ।
ਜੀ।
ਮੈਂ ਪੰਜਾਬ ਪ੍ਰਤੀ ਇੰਨਾ ਦਵੈਤ। ਵੈਸੇ ਸਿਮਰਨਜੀਤ ਸਿੰਘ ਮਾਨ ਨੇ ਵੀ ਗੱਲ ਆਖੀ ਹੈ, ਸਿਮਰਨਜੀਤ ਸਿੰਘ ਮਾਨ ਕਹਿੰਦੇ ਆ ਕਿ ਜਿਹੜਾ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਤੋਂ ਰੋਕਿਆ ਕੇਂਦਰ ਸਰਕਾਰ ਨੇ, ਇਹ ਦਿਖਾਤਾ ਸਾਨੂੰ ਵੀ ਤੁਸੀਂ ਸਾਡੇ ਪ੍ਰਤੀ ਕਿੰਨੇ ਕੁ ਦਵੈਤ ਵਾਲੇ ਹੋ, ਸਾਡੇ ਪ੍ਰਤੀ ਤੁਸੀਂ ਕਿੰਨਾ ਕੁ ਮਤਰੇਈ ਮਾਂ ਵਾਲਾ ਸਲੂਕ ਕਰਦੇ ਹੋ।
ਜੀ, ਬਿਲਕੁਲ
ਮਤਰੇਈ ਮਾਂ ਐਂ ਕਰਦੀ ਹੈ ਨਾ ਜੀ, ਮਤਰੇਈ ਮਾਂ ਐਂ ਕਰਦੀ ਹੈ ਨਾ ਜੀ, ਜਿੱਦਾਂ ਕਿ ਉਹ ਜਦੋਂ ਰੂਪ ਬਸੰਤ ਦੀ ਕਥਾ ਸੁਣਾਉਂਦੇ ਹਾਂ ਆਪਾਂ, ਰੂਪ ਬਸੰਤ ਦੀ ਕਥਾ ਦੇ ਵਿੱਚ ਉਹ ਉਹਦੇ ਉੱਪਰ ਆਪਣਾ ਜਿਹੜੀ ਕੜੀਆਂ ਸੀਗੀਆਂ ਪਹਿਲਾਂ ਕੜੀਆਂ ਦੇ ਵਿੱਚ ਤੇ ਉਹ ਚਿੜੀ ਦੇ ਬੱਚੇ ਸੀ ਦਿੱਤੇ ਹੋਏ, ਚਿੜੀ ਦੇ ਬੱਚੇ ਸੀਗੇ, ਚਿੜੀ ਉਹ ਮਰ ਗਈ ਤੇ ਇੱਕ ਚਿੜੀ ਚਿੜਾ ਹੋਰ ਲਿਆਇਆ।
ਜੀ।
ਜਿਹੜੇ ਬੱਚੇ ਦਿੱਤੇ ਸੀਗੇ ਉਹ ਦੂਜੀ ਚਿੜੀ ਆਈ, ਉਸ ਨੇ ਬੱਚੇ ਹੇਠਾਂ ਗੇਰ ਤੇ, ਘਰ ਦੇ ਮਾਲਕ ਨੇ ਫਿਰ ਬੱਚੇ ਰੱਖੇ ਉੱਪਰ, ਉਹ ਫੇਰ ਗੇਰ ਤੇ, ਫਿਰ ਰੱਖੇ ਉੱਪਰ, ਫੇਰ ਗੇਰ ਤੇ।
ਜੀ।
ਸਾਡੇ ਨਾਲ ਤਾਂ ਆਹ ਹਾਲ ਹੋ ਰਿਹਾ ਪੰਜਾਬ ਨਾਲ ਤਾਂ। ਤਿਆਰੀਆਂ ਨੇ, ਸਲਾਹਾਂ ਨੇ, ਆ ਗਏ ਜਾਇਜ਼ਾ ਲੈਣ ਵਾਸਤੇ। ਹਰ ਇੱਕ ਮੰਤਰੀ ਇਹ ਕਹਿੰਦਾ ਮੋਦੀ ਜੀ ਨੇ ਜੀ ਬੜਾ ਗੌਰ ਕੀਤਾ। ਕੱਲ੍ਹ ਇੱਕ ਮੰਤਰੀ ਬੋਲ ਰਿਹਾ ਸੀਗਾ ਟੀਵੀ ਤੇ, ਕਹਿੰਦੇ ਜੀ ਮੋਦੀ ਜੀ ਨਾ ਬੜੀ ਗੌਰ ਰੱਖ ਰਹੇ ਆ ਪੰਜਾਬ ਦੇ ਹੜ੍ਹ ਮਾਰ ਮਾਰੇ ਇਲਾਕਿਆਂ ਵਿੱਚ। ਗੌਰ ਰੱਖਣ ਨਾਲ ਕੀ ਸਾਨੂੰ ਮਿਲ ਰਿਹਾ ਹੈ? ਪੰਜਾਬ ਨੂੰ ਕੀ ਮਿਲ ਰਿਹਾ ਗੌਰ ਰੱਖਣ ਨਾਲ? ਗੌਰ ਤਾਂ ਤੁਸੀਂ ਰੱਖ ਰਹੇ ਹੋ ਸਾਡੀ, ਰੱਖ ਲਓ ਜੀ ਗੌਰ। ਹਵਾਈ ਸਰਵੇ ਕਰਕੇ ਚਲੇ ਗਏ ਮੋਦੀ ਜੀ, ਬੱਚੇ ਨਾਲ ਖੇਡ ਕੇ ਚਲੇ ਗਏ ਮੋਦੀ ਜੀ, ਸਾਨੂੰ ਕੀ ਮਿਲਿਆ? ਇੱਕ ਵਾਰੀ ਪਹਿਲਾਂ ਆਏ ਸੀਗੇ ਮੋਦੀ ਜੀ, ਬਾਰਿਸ਼ ਬਹੁਤ ਹੋ ਰਹੀ ਸੀ, ਕਹਿੰਦੇ ਰੈਲੀ ਕਰਨੀ ਆ ਬੀਜੇਪੀ ਦੀ ਬਠਿੰਡੇ ਤੋਂ।
ਜੀ,
ਅੱਛਾ, ਹੈਲੀਕਾਪਟਰ ਮੋਦੀ ਜੀ ਦਾ ਇੰਨਾ ਜ਼ਿਆਦਾ ਪਾਵਰਫੁੱਲ ਆ ਨਾ ਜੀ, ਮੋਦੀ ਜੀ ਦਾ ਹੈਲੀਕਾਪਟਰ ਆ ਨਾ ਜੀ, ਜੋ ਪ੍ਰਧਾਨ ਮੰਤਰੀ ਦਾ, ਇੰਨਾ ਪਾਵਰਫੁੱਲ ਆ ਉਹ, ਤੇ ਉਹ ਮੌਸਮ ਖਰਾਬ ਦੇ ਵਿੱਚ ਵੀ ਜਾ ਕੇ ਉਤਰ ਸਕਦਾ।
ਜੀ।
ਉਹਨੂੰ ਪਤਾ ਲੱਗਿਆ, ਮੋਦੀ ਜੀ ਨੂੰ ਦੱਸਤਾ, ਆਖੇ ਜੀ ਇਕੱਠ ਤਾਂ ਉੱਥੇ ਹੋਏ ਨਹੀਂ ਕੁਰਸੀਆਂ ਦੇ ਵਿੱਚ, ਕੁਰਸੀਆਂ ਤਾਂ ਖਾਲੀ ਪਈਆਂ ਨੇ, ਬਾਰਿਸ਼ ਹੋ ਗਈ ਜਾਂ ਵੈਸੇ ਲੋਕ ਨਹੀਂ ਪਹੁੰਚੇ।
ਜਾ ਕੇ ਉੱਥੇ ਕੁਰਸੀ ਨੂੰ ਥੋੜ੍ਹਾ ਸੰਬੋਧਨ ਕਰਨਗੇ ਮੋਦੀ ਜੀ। ਗਏ ਜਾ ਕੇ ਰਸਤੇ ਵਿੱਚ ਰਸਤੇ ਰਾਹੀਂ ਤੁਰ ਪਏ, ਹੈਲੀਕਾਪਟਰ ਤੇ ਜਾਣ ਵਾਲੇ ਪ੍ਰਧਾਨ ਮੰਤਰੀ ਰਸਤੇ ਰਾਹੀਂ ਤੁਰ ਪਏ। ਆਖੇ ਜੀ ਕਿਸਾਨ ਜਿਹੜੇ ਹੈਗੇ ਆ ਮੂਹਰੇ ਆ ਗਏ। ਆਖੇ ਜੀ ਬਾਅਦ ਵਿੱਚ ਕਹਿ ਗਏ, ਅਗੇ ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਵੀ ਪ੍ਰਧਾਨ ਮੰਤਰੀ ਬਚ ਕੇ ਨਿਕਲ ਗਏ। ਉਹ ਹੁਣ ਤੱਕ ਜਾਂਚ ਚੱਲ ਰਹੀ ਹੈ ਉਹਦੀ ਇੱਕ ਸ਼ਬਦ ਨਾਲ।
ਜੀ
ਮਤਲਬ ਪੰਜਾਬ ਨਾਲ ਤੁਸੀਂ ਐਡਾ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ, ਸਲਾਹਾਂ ਕਰਦੇ ਹੋ ਇਹ ਸਾਨੂੰ ਹੋਣਾ। ਅਗਲੀ ਗੱਲ ਹੋਰ ਹੈ ਕਿ ਕੱਲ੍ਹ ਜਿਹੜਾ ਕਿ ਹਾਲਾਤ ਇਹ ਨੇ ਕਿ ਪੰਜਾਬ ਦੇ ਵਿੱਚ ਜੋ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਭਗਵੰਤ ਮਾਨ ਨੇ ਉਹਨੂੰ ਬੜਾ ਵੱਡਾ ਹੁਲਾਰਾ ਮਿਲਿਆ ਜੀ।
ਜੀ,
ਕੱਲ੍ਹ ਤੱਕ, ਕੱਲ੍ਹ ਪੰਜ ਵਜੇ ਤੱਕ ਪੰਜ ਸੌ ਤੋਂ ਵੱਧ ਦਾਨੀਆਂ ਨੇ ਦਾਨ ਕਰ ਦਿੱਤਾ ਸੀ।
ਜੀ
ਬਿਕਰਮਜੀਤ ਸਿੰਘ ਸਾਹਨੀ ਆ ਸਾਡੇ ਮੈਂਬਰ ਰਾਜ ਸਭਾ ਉਸ ਨੇ ਇੱਕ ਕਰੋੜ ਰੁਪਇਆ ਪਾਇਆ ਇਹਦੇ ਵਿੱਚ।
ਜੀ, ਜੀ
ਅੱਛਾ, ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਤੁਹਾਨੂੰ ਪਤਾ ਕੀ ਹੈ? ਉਹਦੀ ਇੰਟਰਸਟਿੰਗ ਗੱਲ ਇਹ ਹੈ ਕਿ ਵਿਦੇਸ਼ੀ ਜੋ ਐਨ ਆਰ ਆਈ ਭਰਾ ਨੇ ਉਹ ਬੜਾ ਜ਼ਿਆਦਾ ਹਿੱਸਾ ਪਾ ਰਹੇ ਨੇ।
ਜੀ,
ਬੜਾ ਵਧੀਆ ਹੋ ਜਾਣਾ ਇਹਦੇ ਨਾਲ, ਬੜਾ ਵਧੀਆ ਹੋ ਜਾਣਾ ਇਹਦੇ ਨਾਲ।
ਬਿਲਕੁਲ।
ਤੇ ਤੁਸੀਂ ਇਸ ਤੋਂ ਅੱਗੇ ਹੋਰ ਆਪਾਂ ਜਿਹੜੇ ਆਪਣੇ ਸੂਬੇ ਨੇ ਭਾਰਤ ਦੇ, ਉੱਤਰਾਖੰਡ ਦੇ ਚਮੋਲੀ ਵਿੱਚ ਬੱਦਲ ਫਟ ਗਿਆ ਜੀ, ਦਸ ਲੋਕ ਲਾਪਤਾ ਹੋ ਗਏ ਆ ਜੀ।
ਜੀ, ਜੀ
ਮਸੂਰੀ ਵਿੱਚ ਟੂਰਿਸਟ ਬਹੁਤ ਜਾਂਦੇ ਹੁੰਦੇ ਆ ਗਏ ਸੀਗੇ ਉੱਥੇ, ਜਦ ਬਹੁਤ ਜ਼ਿਆਦਾ ਬਾਰਿਸ਼ ਦਾ ਬੁਰਾ ਹਾਲ ਹੋ ਗਿਆ ਤੇ ਪੱਚੀ ਸੌ ਬੰਦਾ ਉੱਥੇ ਟੂਰਿਸਟ ਗਿਆ ਸੀਗਾ, ਉਹ ਉੱਥੇ ਫਸ ਗਿਆ ਜੀ।
ਜੀ, ਜੀ।
ਹਿਮਾਚਲ ਪ੍ਰਦੇਸ਼ 'ਚ ਹੁਣ ਤੱਕ ਚਾਰ ਸੌ ਉੱਨੀ ਮੌਤਾਂ ਹੋ ਚੁੱਕੀਆਂ ਨੇ। ਬੀਬੀ ਕੱਲ੍ਹ ਜਾਂਦੀ ਆ, ਕੰਗਣਾ ਰਣੌਤ ਕੱਲ੍ਹ ਜਾਂਦੀ ਆ ਉੱਥੇ ਮਨਾਲੀ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਵਾਸਤੇ।
ਜੀ
ਲੋਕ ਪਤਾ ਕੀ ਕਹਿੰਦੇ? ਵਾਪਸ ਜਾਓ ਕੰਗਣਾ, ਤੁਸੀਂ ਬੜੇ ਦੇਰ ਨਾਲ ਆਏ ਹੋ। ਵਾਪਸ ਜਾਓ ਕੰਗਣਾ, ਤੁਸੀਂ ਬੜੇ ਦੇਰ ਨਾਲ ਆਏ ਹੋ।
ਜੀ
ਇਹ ਨਾਅਰੇ ਮਾਰਦੇ ਆ ਕੱਲ੍ਹ ਮਨਾਲੀ ਦੇ ਲੋਕ। ਵੈਸੇ ਵੀ ਮਨਾਲੀ ਦੇ ਬੀਬੀ ਕੰਗਣਾ ਰਣੌਤ ਨੂੰ ਗੋ ਬੈਕ ਅੰਗਰੇਜ਼ੀ 'ਚ ਨਹੀਂ ਕਿਹਾ ਉਸਨੇ, ਉਹਨਾਂ ਨੇ ਕਿਹਾ ਵਾਪਸ ਜਾਓ ਕੰਗਣਾ, ਤੁਮ ਬੜੀ ਦੇਰੀ ਸੇ ਆਏ ਹੋ।
ਜੀ। ਉਹਦਾ ਮੁੱਖ ਮੰਤਰੀ ਬਣਨ ਨੂੰ ਫਿਰਦੇ ਸੀ।
ਮੁੱਖ ਮੰਤਰੀ ਬਣਨ ਨੂੰ ਫਿਰਦੀ ਆ। ਟਿਵਾਣਾ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਆ।
ਜੀ ਜੀ।
ਸੋ ਇਸ ਕਰਕੇ ਜਿਹੜੀ ਸਾਡਾ ਜੋ ਪੰਜਾਬ ਹੈਗਾ ਜੀ, ਜੋ ਹੜ੍ਹਾਂ ਦਾ ਸਿਸਟਮ ਹੈਗਾ ਜੀ, ਉਹ ਬੜਾ ਹੀ ਭਿਆਨਕ ਤਰੀਕੇ ਨਾਲ ਪਹੁੰਚਿਆ ਹੋਇਆ ਜੀ। ਕੇਂਦਰ ਸਰਕਾਰ ਨੂੰ ਤੁਰੰਤ ਪੰਜਾਬ ਲਈ ਰਾਹਤ ਪੈਕੇਜ ਦਾ ਐਲਾਨ ਕਰਨਾ ਚਾਹੀਦਾ। ਇਸ ਨੂੰ ਹੜ੍ਹ ਪ੍ਰਭਾਵਿਤ ਸੂਬਾ ਐਲਾਨ ਕੇ ਕੁਦਰਤੀ ਆਫਤਾਂ ਦੇ ਤਹਿਤ ਇਹ ਸੂਬੇ ਨੂੰ ਲਿਆ ਕੇ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਇਹਨੂੰ ਤੁਰੰਤ ਦੇ ਦੇਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।